ਜਿਹੜੀਆਂ ਗੱਡੀਆਂ ਓਵਰ ਸਪੀਡ ਆਉਂਦੀਆਂ ਨੇ ਉਹਨਾਂ ਦੀ ਸਪੀਡ ਨੂੰ ਕੰਟਰੋਲ ਕਰਨ ਵਾਸਤੇ ਸਪੀਡੋਮੀਟਰ ਦੀ ਸਹਾਇਤਾ ਨਾਲ ਅੱਜ ਉਹਨਾਂ ਦੇ ਜਿਹੜੇ ਚਲਾਨ ਕਿਤੇ ਜਾ ਰਹੇ ਆ ਅਤੇ ਵੇਰ ਵੀ ਕੀਤਾ ਜਾ ਰਿਹਾ ਕਿ ਓਵਰ ਸਪੀਡ ਜਿਹੜੀਆਂ ਗੱਡੀਆਂ ਨਾ ਚਲਾਓ ਤਾਂ ਕਿ ਕਿਸੇ ਵੀ ਪ੍ਰਾਣ ਦਾ ਕੋਈ ਸੇਜ ਟੀਮਤੀ ਜਾਣਾਂ ਦਾ ਜਿਹੜਾ ਵਾ ਉਹ ਨੁਕਸਾਨ ਹੁੰਦਾ ਉਹ ਨਾ ਹੋ ਸਕੇ ਗੱਡੀਆਂ ਅੱਜ ਕੱਲ ਬਹੁਤ ਵਧੀਆ ਤੇ ਹਾਈਬ੍ਰਿਡ ਆ ਰਹੀਆਂ ਹੈਗੀਆਂ ਤੇ ਇਹਨਾਂ ਦੀ ਸਪੀਡ ਬਹੁਤ ਜ਼ਿਆਦਾ ਇਸ ਵਾਸਤੇ ਇਹਨਾਂ ਨੂੰ ਕੰਟਰੋਲ ਕਰਨ ਵਾਸਤੇ ਤੇ ਟੀਮਤੀ ਜਾਣਾਂ ਨੂੰ ਬਚਾਉਣ ਵਾਸਤੇ ਇਸ ਵੀਡੀਓਮੀਟਰ ਦੀ ਸਹਾਇਤਾ ਦੇ ਨਾਲ ਅਸੀਂ ਪਹੁੰਚਣ ਕਰਨ ਕਰਿਆ ਜਿਹੜੀ ਬੱਸ ਟਰੱਕ ਦੀ ਸਪੀਡ ਆ ਉਹ 60 ਦੀ ਹੈਗੀ ਆ ਕਾਰ ਹੈ 30 ਦੀ ਹੈਗੀ ਆ ਤੇ ਜਿਹੜੇ ਟੂ ਵੀਲਰ ਹੈਗੇ ਆ ਉਹਨਾਂ 45 ਕਿਲੋਮੀਟਰ ਹੈਗੀ ਜਿਹੜਾ ਹੋਰ ਸਪੀਡ ਹੁੰਦਾ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਹੁਣ ਮਨ ਲੱਗੇ ਮੇਰਾ ਚਲਾਨ ਹੋ ਜਾਣਾ ਇਸ ਵਾਸਤੇ ਉਹ ਭੱਜਣ ਦੀ ਕੋ ਚੋਦਾ ਨੰਬਰ ਆ ਜਾਂਦਾ ਅਸੀਂ ਫਿਰ ਆਨਲਾਈਨ ਉਹਦਾ ਚਲਾਨ ਜਿਹੜਾ ਵਾ ਉਹਨਾਂ ਦੇ ਦਿੱਤੇ ਪਤੇ ਦੇ ਉਹ ਜਿਹੜਾ ਨਿਕਣਾ ਉਹ ਤੇ ਭੇਜ ਦਿੰਦਾ ਜਿੱਥੇ ਕੋਈ ਸਕੂਲ ਕਾਲਜ ਹੁੰਦਾ ਜਿਵੇਂ ਬੱਚਿਆਂ ਦਾ ਸਕੂਲ ਹੈ ਛੋਟੇ ਬੱਚੇ ਨੇ ਉਹਨਾਂ ਦਾ ਪਤਾ ਨਹੀਂ ਕਦੋਂ ਰੋਡ 'ਤੇ ਆ ਸਕਦੇ ਨੇ ਇਸ ਵਾਸਤੇ ਉੱਥੇ ਸਪੀਡ ਦੀ ਲਿਮਟ ਜਿਹੜੀ ਆ ਉਹ ਹੈਗੀ ਆ 30 ਕਿਲੋਮੀਟਰ ਪਰ ਹਾਅਰ ਦੀ ਹੈਗੀ ਆ ਇਸੇ ਤਰ੍ਹਾਂ ਜਿੱਥੇ ਕਾਲਜ ਨੇ ਉੱਥੇ ਵੀ ਇਹਦੀ ਸਪੀਡ ਲਿਮਟ ਜਿਹੜੀ ਆ 30 ਕਿਲੋਮੀਟਰ ਪਰ ਹਾਅਰ ਹੈਗੀ ਆ ਸ਼ਹਿਰ ਬਨਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਆਮ ਪਬਲਿਕ ਨੂੰ ਇਹ ਅਪੀਲ ਕਰਨੀ ਚਾਹਣਾ ਕਿ ਚਾਹੇ ਉਹ ਕਾਰ ਹੈ ਚਾਹੇ ਬੱਸ ਹੈ ਟਰੱਕ ਹੈ ਟ ਆਪਣੀ ਸਪੀਡ ਲਿਮਟ ਦੇ ਹਿਸਾਬ ਨਾਲ ਆਪ ਡਰਾਈਵ ਕਰੋ ਅਸੀਂ ਇਹਨਾਂ ਲੋਕਾਂ ਨੂੰ ਵੇਅਰ ਕਰਨ ਵਾਸਤੇ ਸ਼ਹਿਰ ਦੇ ਜਿੰਨੇ ਵੀ ਹਾਈਵੇ ਹੈਗੇ ਆ ਉਹਨਾਂ ਹਰ ਪੋਰਟ ਦੀ ਹੱਥ ਦੇ ਵਿੱਚ ਬੋਰ ਲਗਾਏ ਹੋਏ ਆ ਵੇਅਰ ਕਰਨ ਵਾਸਤੇ ਜਨਤਾ ਨੂੰ ਕਿ ਕਿਹੜੀ ਗੱਡੀ ਦੀ ਕਿੰਨੀ ਸਪੀਡ ਆ ਲੇਕਿਨ ਫਿਰ ਵੀ ਜੇਕਰ ਕੋਈ ਓਵਰ ਸਪੀਡ ਆਉਂਦਾ ਤਾਂ ਫਿਰ ਅਸੀਂ ਉਹਨਾਂ ਦੇ ਚਲਾਨ ਕਰਦੇ ਆ